ਸਟੇਟ ਲੈਵਲ ਤੇ ਬਾਰਾਂ ਅਫਸਰਾਂ ਦੀ ਇੱਕ ਐਡਵਾਈਜ਼ਰੀ ਕਮੇਟੀ ਬਣਾਈ, ਬਾਰਾਂ ਲੋਕਾਂ ਦੀ, ਜਿਹੜੇ ਸੂਝਵਾਨ ਪ੍ਰਮੁੱਖ ਸੱਜਣ ਸਨ ਸਟੇਟ ਦੇ। ਉਹਨਾਂ ਨੂੰ ਕਿਹਾ ਕਿ ਤੁਸੀਂ ਦੱਸੋ ਕਿ ਕੀ ਕਰਨ ਦੀ ਲੋੜ ਹੈ ਭ੍ਰਿਸ਼ਟਾਚਾਰ ਰੋਕਣ ਵਾਸਤੇ, ਤੁਸੀਂ ਮੈਨੂੰ ਤੁਸੀਂ ਸਿਫਾਰਸ਼ਾਂ ਦਿਓ, ਤੁਸੀਂ ਰੈਕਮੈਂਡੇਸ਼ਨਸ ਦਿਓ, ਤੁਸੀਂ ਸੁਝਾਅ ਦਿਓ। ਔਰ ਉਹ ਕਮੇਟੀ ਦੇ ਜਿਹੜੇ ਮੈਂਬਰ ਸਨ, ਬੜੇ ਉੱਚ ਪੱਧਰੀ ਦੇ ਅ, ਸਿਆਸਤਦਾਨ ਸਨ ਜਾਂ ਹੋਰ ਅ, ਸੂਝਵਾਨ ਲੋਕ ਸਨ। ਜਸਟਿਸ ਮੇਹਰਚੰਦ ਮਹਾਜਨ, ਜਿਹੜੇ ਚੀਫ ਜਸਟਿਸ ਆਫ ਇੰਡੀਆ ਰਹੇ, ਉਸ ਕਮੇਟੀ ਉਸ ਜਿਹੜੀ ਐਡਵਾਈਜ਼ਰੀ ਕਮੇਟੀ ਦੇ ਮੈਂਬਰ ਸੀਗੇ। ਉਸ ਵੇਲੇ ਦੇ ਪੀਪੀਐਸ ਪੀਪੀਸੀਸੀ ਦੇ ਪ੍ਰਧਾਨ, ਪੰਜਾਬ ਕਾਂਗਰਸ ਪਾਰਟੀ ਦੇ ਪ੍ਰਧਾਨ ਦਰਬਾਰਾ ਸਿੰਘ, ਜਿਨ੍ਹਾਂ ਨਾਲ ਪ੍ਰਤਾਪ ਸਿੰਘ ਕੈਰੋਂ ਦੀ ਬਣਦੀ ਨਹੀਂ ਸੀ, ਉਹਨਾਂ ਨੂੰ ਵੀ ਉਸ ਕਮੇਟੀ ਦਾ ਮੈਂਬਰ ਬਣਾਇਆ। ਅ, ਫਕੀਰ ਚੰਦ ਮਿੱਤਲ, ਜਿਹੜੇ ਪੰਜਾਬ ਤੇ ਹਰਿਆਣਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸੀਗੇ। ਆਪਾਂ ਅੱਜਕੱਲ੍ਹ ਪੁੱਛਦੇ ਹਾਂ ਬਾਰ ਐਸੋਸੀਏਸ਼ਨ ਤੋਂ। ਇਸੇ ਤਰ੍ਹਾਂ ਹਰਕਿਸ਼ਨ ਸਿੰਘ ਸੁਰਜੀਤ, ਜਿਹੜੇ ਕਮਿਊਨਿਸਟ ਲੀਡਰ ਸੀ। ਸੋ ਮਤਲਬ ਇਹ ਆ ਵੀ ਸਿਰਫ ਆਪਣੀ ਪਾਰਟੀ ਦੇ ਮੈਂਬਰ ਨਹੀਂ, ਵਿਰੋਧੀ ਧਿਰ ਦੇ ਮੈਂਬਰ ਵੀ ਨਾਲ ਜੋੜੇ ਉਹਨਾਂ ਨੇ। ਔਰ ਫਿਰ ਆਈਜੀਪੀ ਸੰਤ ਪ੍ਰਕਾਸ਼ ਸਿੰਘ, ਉਹਨਾਂ ਨੂੰ ਇਸ ਕਮੇਟੀ ਦਾ ਮੈਂਬਰ ਅ, ਬਣਾਇਆ। ਸੋ ਇਹੋ ਜਿਹੀ ਫਰਾਖ ਦਿਲੀ ਜਿਹੜੀ ਸੀ, ਜੋ ਪ੍ਰਤਾਪ ਸਿੰਘ ਕੈਰੋਂ ਨੇ ਅ, ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਦਿਖਾਈ, ਉਹ ਸ਼ਾਇਦ ਉਸ ਤੋਂ ਬਾਅਦ ਉਹ ਕਾਬਲੇ ਤਾਰੀਫ ਹੈ। ਉਸ ਤੋਂ ਬਾਅਦ ਕਦੀ ਕਿਸੇ ਨੇ ਇਹੋ ਜਿਹੀ ਗੱਲ ਨਹੀਂ ਕਰਨ ਦੀ ਕੋਸ਼ਿਸ਼ ਕੀਤੀ। ਕਰੀਬ ਮਈ ਉੱਨੀ ਸੌ ਸੱਠ ਦੇ ਵਿੱਚ ਜਿੰਨੀਆਂ ਕਮੇਟੀ ਸੀ, ਸ਼੍ਰੀ ਅ, ਰਾਮ ਸ਼ਰਮਾ ਵਾਲੀ ਕਮੇਟੀ, ਚੀਫ ਸੈਕਟਰੀ ਵਾਲੀ ਕਮੇਟੀ, ਐਡਵਾਈਜ਼ਰੀ ਕਮੇਟੀ, ਇਹ ਸਾਰੇ ਆਪਣਾ ਆਪਣਾ ਕੰਮ ਕਰਨ ਲੱਗ ਪਏ। ਲੋਕਾਂ ਦੇ ਵਿੱਚ ਇੱਕ ਤਰੀਕੇ ਦਾ ਇੱਕ ਤਰੀਕੇ ਦੀ ਕਾਫੀ ਰਾਹਤ ਲੋਕਾਂ ਨੂੰ ਮਹਿਸੂਸ ਹੋਈ। ਲੋਕਾਂ ਨੂੰ ਲੱਗਣ ਲੱਗ ਪਿਆ ਵੀ ਵਾਕਈ ਇਹ ਸਰਕਾਰ ਜਿਹੜੀ ਹੈ, ਸਾਡੀ ਸਰਕਾਰ ਹੈ, ਇਹ ਅਫਸਰਸ਼ਾਹੀ ਜਿਹੜੀ ਹੈ ਉਹ ਸਾਡੇ ਤੇ ਰਾਜ ਨਹੀਂ ਕਰ ਰਹੀ।